ਬੱਤੀਆਂ ਭਾਈ, ਉਹ ਬੱਤੀਆਂ। ਹਲੋ ਜੀ ਭਾਈ।
ਮੈਂ ਕੁਲਦੀਪ ਦੀਪੂ, ਚੇਅਰਮੈਨ, ਸਤਿਗੁਰ ਕਬੀਰ ਭਵਨ, ਇੱਕ ਸੌ ਵੀਹ ਫੁੱਟੀ ਰੋਡ ਵੈਲਫੇਅਰ ਸੁਸਾਇਟੀ। ਅੱਜ ਬੜੇ ਚਾਵਾਂ ਨਾਲ ਔਰ ਸ਼ਰਧਾ ਨਾਲ ਇੱਕ ਧੰਨ ਧੰਨ ਸਤਿਗੁਰ ਕਬੀਰ ਸਾਹਿਬ ਭਵਨ ਵਿੱਚ ਪੂਰੀ ਪੂਰੀ ਟੀਮ ਦੇ ਨਾਲ ਦੀਪਮਾਲਾ ਕੀਤੀ ਜਾ ਰਹੀ ਹੈ ਔਰ ਕੇਕ ਕੱਟਣ ਦੀ ਰਸਮ ਕੀਤੀ ਗਈ ਹੈ। ਉਸ ਦੀ ਉਸਾਰੀ ਲਈ ਦੋ ਕਰੋੜ ਸਤੱਤਰ ਲੱਖ ਰੁਪਇਆ ਜੋ ਉਹਨਾਂ ਨੇ ਮਨਜ਼ੂਰ ਕਰਵਾਇਆ ਔਰ ਅੱਜ ਅਸੀਂ ਬਹੁਤ ਸੁੰਦਰ ਵਿਸ਼ਾਲ ਭਵਨ ਵਿੱਚ ਅਸੀਂ ਖੜੇ ਹਾਂ। ਸਮੂਹ ਕਬੀਰ ਪੰਥ ਸਮਾਜ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਮੇਰੇ ਵੱਲੋਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਸਾਡੇ ਨਾਲ ਲੱਭਾ ਰਾਮ ਜੀ, ਵਿਜੇ ਜੀ, ਗੁਰਬਖਸ਼ ਸਿੰਘ ਜੱਲਾ ਜੀ, ਦੇਸ਼ ਨਿਹੰਗ ਜੀ, ਠਾਕੁਰ ਜੀ, ਇੰਦਰਜੀਤ ਜੀ, ਓਮ ਪ੍ਰਕਾਸ਼ ਜੀ, ਰੂਬੀ ਭਗਤ ਜੀ ਔਰ ਸਾਰੇ ਸਾਥੀਆਂ ਦਾ ਔਰ ਸਾਰੇ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਸੰਗਤਾਂ ਨੂੰ ਸਤਿਗੁਰੂ ਕਬੀਰ ਸਾਹਿਬ ਦੇ ਪ੍ਰਕਾਸ਼ ਦੀ ਲੱਖ ਲੱਖ ਵਧਾਈ।
ਸਤਿਗੁਰੂ ਕਬੀਰ ਮਹਾਰਾਜ ਜੀ ਦੇ ਛੇ ਸੌ ਸਤਾਈਵੇਂ ਆਗਮਨ ਦਿਹਾੜੇ ਦੇ ਸੰਬੰਧ ਦੇ ਵਿੱਚ ਸਤਿਗੁਰੂ ਕਬੀਰ ਭਵਨ ਇੱਕ ਸੌ ਵੀਹ ਫੁੱਟੀ ਰੋਡ ਵੱਲੋਂ, ਸਾਰੀ ਕਮੇਟੀ ਵੱਲੋਂ, ਸਾਂਝੇ ਤੌਰ ਦੇ ਉੱਤੇ ਸਮੁੱਚੀ ਸੰਗਤ ਵੱਲੋਂ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਆ ਜਿਹੜਾ ਅੱਜ ਇੱਕ ਕਾਰਜਕ੍ਰਮ ਕੀਤਾ ਗਿਆ, ਜਿਹਦੇ ਵਿੱਚ ਜਿੱਥੇ ਪੂਰੇ ਭਵਨ ਦੇ ਵਿੱਚ ਦੀਪਮਾਲਾ ਕੀਤੀ ਗਈ, ਉੱਥੇ ਨਾਲ ਹੀ ਨਾਲ ਗੁਰੂ ਮਹਾਰਾਜ ਦਾ ਜਿਹੜਾ ਜਨਮ ਦਿਹਾੜੇ ਦੀ ਖੁਸ਼ੀ 'ਚ ਸਾਥੀਆਂ ਨੇ ਕੇਕ ਵੀ ਜਿਹੜਾ ਕੱਟਿਆ। ਸੋ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਵੀਰਾਂ ਨੂੰ, ਸਾਰੇ ਸਾਥੀਆਂ ਨੂੰ ਔਰ ਕਿਉਂਕਿ ਸਾਡੇ ਰਹਿਬਰ ਜਿਨ੍ਹਾਂ ਨੇ ਹਮੇਸ਼ਾ ਸਮਾਜ ਦੇ ਵਿੱਚ ਚੰਗੀ ਜਿਹੜੀ ਹੈ ਸੇਧ ਦਿੱਤੀ ਹੈ, ਇੱਕ ਨਵੀਂ ਕ੍ਰਾਂਤੀ ਹੈ ਜਿਹੜੀ ਸਤਿਗੁਰ ਕਬੀਰ ਮਹਾਰਾਜ ਨਵੀਂ ਚੇਤਨਾ ਜਿਹੜੀ ਹੈ ਇਹ ਸਮਾਜ ਦੇ ਵਿੱਚ ਲੈ ਕੇ ਆਏ ਸੀ। ਬੁਰਾਈ ਦਾ ਬੁਰਾਈਆਂ ਦਾ ਖਤਮ ਆ- ਖਾਤਮਾ ਕਰਨ ਦੇ ਲਈ ਉਹਨਾਂ ਨੇ ਆਪਣੀ ਰੱਬੀ ਬਾਣੀ ਦੇ ਰਾਹੀਂ ਬਹੁਤ ਸਾਰੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਉਦਾਹਰਨਾਂ ਉਹਨਾਂ ਨੇ ਜਿਹੜੀਆਂ ਆਪਣੀ ਬਾਣੀ ਰਾਹੀਂ ਪੂਰੀ ਮਾਨਸਤਾ ਨੂੰ ਦਿੱਤੀਆਂ। ਸੋ ਅੱਜ ਜਿੱਥੇ ਉਹਨਾਂ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਉੱਥੇ ਨਾਲ ਹੀ ਨਾਲ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਡੇ ਰਹਿਬਰ ਜਿਹੜੇ ਸਤਿਗੁਰੂ ਕਬੀਰ ਮਹਾਰਾਜ ਦੀ ਮੂਲ ਗਾਦੀ ਬਨਾਰਸ ਦੇ ਵਿੱਚ ਅ, ਸਾਡੇ ਆਦਰਨੀਏ ਸਾਹਿਬ ਵਿਵੇਕ ਦਾਸ ਜੀ, ਉਹਨਾਂ ਦਾ ਵੀ ਉਚੇਚੇ ਤੌਰ ਦੇ ਉੱਤੇ ਸਾਰੀ ਸੰਗਤ ਨੂੰ ਵਧਾਈਆਂ ਦਾ ਸੰਦੇਸ਼ ਆਇਆ ਸੀ ਔਰ ਸਾਰੀ ਸੰਗਤ ਚਾਹੁੰਦੀ ਸੀ ਕਿ ਉਹ ਖੁਦ ਜਿਹੜੇ ਹੈ ਆਪ ਆਪਣੇ ਕਰ ਕਮਲਾਂ ਦੇ ਨਾਲ ਆ ਕੇ ਗੁਰੂ ਮਹਾਰਾਜ ਦਾ ਜਨਮ ਦਿਹਾੜੇ ਦਾ ਪ੍ਰੋਗਰਾਮ ਇੱਥੇ ਕਰਨ। ਸੋ ਉਹਨਾਂ ਨੇ ਅੱਜ ਫੋਨ ਤੇ ਇਸ ਗੱਲ ਦੀ ਇਤਲਾਹ ਦਿੱਤੀ ਹੈ ਕਿ ਦਿੱਲੀ ਜਿਹੜਾ ਸਤਿਗੁਰੂ ਕਬੀਰ ਮਹਾਰਾਜ ਦਾ ਮੰਦਿਰ ਹੈ, ਥੋੜ੍ਹੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਪ੍ਰੋਗਰਾਮ ਹੋਏਗਾ, ਉਹਦੇ ਨਾਲ ਰਲਦਾ ਪ੍ਰੋਗਰਾਮ ਜਲੰਧਰ ਦੀਆਂ ਸੰਗਤਾਂ ਨੂੰ ਵੀ ਜਿਹੜਾ ਭਵਨ ਦੇ ਵਿੱਚ ਦੇਣਗੇ। ਔਰ ਮੈਂ ਸਮਝਦਾ ਕਿ ਜਦੋਂ ਸਾਡੇ ਰਹਿਬਰ ਖੁਦ, ਸਾਡੇ ਜਿਹੜੇ ਸਾਹਿਬ ਜੀ ਖੁਦ ਚੱਲ ਕੇ ਜਦੋਂ ਸੰਗਤ ਦੇ ਵਿੱਚ ਆਉਣਗੇ, ਤਾਂ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਦੁੱਗਣੀਆਂ ਹੋ ਜਾਂਦੀਆਂ। ਸੋ ਅਸੀਂ ਇਸ ਗੱਲ ਦੀ ਜਿਹੜੀ ਹੈ ਵੇਟ ਵੀ ਕਰਾਂਗੇ ਸਾਰੀ ਸੰਗਤ ਕਿ ਉਹ ਜਲਦੀ ਸਿਹਤ ਯਾਬਤਾ ਹੋ ਕੇ ਸੰਗਤ ਦੇ ਵਿੱਚ ਇੱਥੇ ਅ, ਬਿਰਾਜਮਾਨ ਹੋਣ ਔਰ ਇਸੇ ਗੁਰੂ ਘਰ ਦੇ ਵਿੱਚ ਜਿਹੜਾ ਖੁਸ਼ੀਆਂ ਦੇ ਨਾਲ ਸਤਿਗੁਰੂ ਕਬੀਰ ਮਹਾਰਾਜ ਦਾ ਜਨਮ ਦਿਹਾੜਾ ਚਾਵਾਂ ਔਰ ਸ਼ਰਧਾ ਦੇ ਨਾਲ ਜਿਹੜਾ ਮਨਾਇਆ ਜਾਏ ਵੱਡੇ ਤੌਰ ਦੇ ਉੱਤੇ, ਜਿਹਦੇ ਵਿੱਚ ਇਲਾਕੇ ਦੀਆਂ ਸਾਰੀਆਂ ਸਭਾਵਾਂ, ਸਾਰੇ ਸਾਥੀ ਸ਼ਾਮਲ ਹੋਣਗੇ। ਸੋ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅੱਜ ਦੇ ਇਸ ਅ, ਮਹਾਨ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ ਕਬੀਰ, ਧੰਨ ਕਬੀਰ।